ਦੋਸਤੋ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ ਸਾਰੇ? ਇੱਕ ਬੜਾ ਇੰਟਰਸਟਿੰਗ ਜਿਹਾ ਫੈਕਟ ਅੱਜ ਲੈ ਕੇ ਆਇਆ ਤੁਹਾਡੇ ਲਈ, ਤੁਹਾਨੂੰ ਬਹੁਤ ਪਸੰਦ ਆਊਗੀ ਇਹ ਵੀਡੀਓ। ਅਕਸਰ ਤੁਸੀਂ ਦੇਖਿਆ ਹੋਣਾ, ਜਿਹੜੇ ਗੋਰੇ ਨੇ ਜਾਂ ਕਹਿ ਲਓ ਜਿਹੜਾ ਵੈਸਟਰਨ ਕਲਚਰ ਆ, ਪੱਛਮੀ ਸੱਭਿਅਤਾ ਨੂੰ ਫੋਲੋ ਕਰਨ ਵਾਲੇ ਲੋਕ ਤੇਰਾਂ ਨੰਬਰ ਨੂੰ ਅਸ਼ੁੱਭ ਕਿਉਂ ਮੰਨਦੇ ਆ, ਕਿਉਂ ਅਨਲੱਕੀ ਤੇਰਾਂ ਨੰਬਰ ਨੂੰ ਉਹ ਗਿਣਦੇ ਆ? ਜਦ ਕਿ ਸਾਡੇ ਜਿਹੜੇ ਲੋਕ ਨੇ, ਕੁਝ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਖਾਸ ਤੌਰ ਤੇ ਲੋਕ, ਉਹ ਤੇਰਾਂ ਨੂੰ ਸਭ ਤੋਂ ਚੰਗਾ ਮੰਨਦੇ ਆ। ਇਹਦਾ ਕਾਰਨ ਵੀ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਪਹਿਲੇ ਗੁਰੂ ਹੋਏ ਨੇ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਤੇਰਾਂ ਤੇਰਾਂ ਆਪਣੇ ਮੋਦੀਖਾਨੇ ਦੇ ਵਿੱਚ ਤੋਲਿਆ ਸੀ ਤੇ ਉਹ ਤੇਰਾਂ ਨੂੰ ਬਹੁਤ ਲੱਕੀ ਮੰਨਦੇ ਨੇ। ਸਾਡੇ ਲੋਕ ਗੱਡੀਆਂ ਦਾ ਨੰਬਰ ਲੈਣਗੇ, ਉਹ ਵੀ ਤੇਰਾਂ ਤੇਰਾਂ ਲੈਂਦੇ ਨੇ, ਫੋਨ ਦਾ ਨੰਬਰ ਲੈਂਦੇ ਨੇ, ਉਹ ਤੇਰਾਂ ਤੇਰਾਂ ਵੀ। ਉਹ ਤੇਰਾਂ ਤੇਰਾਂ ਜਿਹੜਾ ਇੱਕ ਅੰਕ ਆ, ਉਹਦੇ ਵਿੱਚੋਂ ਤੇਰਾਂ ਤੇਰਾਂ ਦੀ ਜਿਹੜੀ ਉਹ ਜਿਹੜਾ ਅਹਿਸਾਸ ਆ ਤੇਰਾਂ ਤੇਰਾਂ ਦਾ, ਕਿ ਅਸੀਂ ਪਰਮਾਤਮਾ ਨੂੰ ਕਹਿ ਰਹੇ ਹਾਂ ਵੀ ਸਾਰਾ ਕੁਝ ਤੇਰਾ ਹੀ ਤੇਰਾ ਵਾ, ਸਾਡਾ ਕੁਝ ਵੀ ਨਹੀਂ, ਉਹ ਅਹਿਸਾਸ ਇਸ ਅੰਕ ਦੇ ਵਿੱਚੋਂ ਲੈਂਦੇ ਨੇ। ਖੈਰ, ਇਹਦੇ ਬਾਰੇ ਆਪਾਂ ਖੁੱਲ੍ਹ ਕੇ ਫੇਰ ਗੱਲ ਕਰਾਂਗੇ। ਅੱਜ ਦਾ ਜਿਹੜਾ ਵਿਸ਼ਾ ਵਾ ਉਹਦੇ ਤੇ ਆਉਂਦੇ ਆ ਕਿ ਜਿਹੜੇ ਗੋਰੇ ਨੇ, ਜਿਹੜੇ ਪੱਛਮੀ ਲੋਕ ਨੇ, ਬਹੁਤ ਸਾਰੇ ਇਹੋ ਜਿਹੇ ਪੱਛਮੀ ਦੇਸ਼ ਨੇ, ਉੱਥੇ ਤੇਰਾਂ ਨੰਬਰ ਨੂੰ ਕਿਉਂ ਅਸ਼ੁੱਭ ਮੰਨਿਆ ਜਾਂਦਾ? ਖਾਸ ਤੌਰ ਤੇ ਜਿਹੜੇ ਈਸਾਈ ਧਰਮ ਨੂੰ ਮੰਨਣ ਵਾਲੇ ਲੋਕ ਨੇ, ਉਹ ਤੇਰਾਂ ਨੰਬਰ ਨੂੰ ਸਭ ਤੋਂ ਜ਼ਿਆਦਾ ਅਨਲੱਕੀ ਮੰਨਦੇ ਆ ਤੇ ਇਹਦੇ ਪਿੱਛੇ ਦਾ ਕੀ ਕਾਰਨ ਆ, ਇਹਦੇ ਬਾਰੇ ਗੱਲ ਕਰਨੀ ਆ। ਉਸ ਤੋਂ ਪਹਿਲਾਂ ਕੁਝ ਇੰਟਰਸਟਿੰਗ ਗੱਲਾਂ ਮੈਂ ਤੁਹਾਨੂੰ ਦੱਸਣੀਆਂ ਚਾਹੂੰਗਾ ਕਿ ਪੱਛਮੀ ਦੇਸ਼ਾਂ ਦੇ ਵਿੱਚ ਕੁਝ ਇਹੋ ਜਿਹੇ ਹੋਟਲ ਨੇ ਜਿੱਥੇ ਤੁਸੀਂ ਜੇ ਕਦੇ ਜਾਓਗੇ, ਉੱਥੇ ਬਾਰਾਂ ਨੰਬਰ ਕਮਰੇ ਤੋਂ ਬਾਅਦ ਤੁਹਾਨੂੰ ਬਾਰਾਂ ਏ ਜਿਹੜਾ ਕਮਰਾ ਦੇਖਣ ਨੂੰ ਜ਼ਰੂਰ ਮਿਲ ਜੂਗਾ, ਤੇਰਾਂ ਨੰਬਰ ਕਮਰਾ ਤੁਹਾਨੂੰ ਨਹੀਂ ਦੇਖਣ ਨੂੰ ਮਿਲੂਗਾ। ਸਿੱਧਾ ਬਾਰਾਂ, ਫਿਰ ਬਾਰਾਂ ਏ, ਫਿਰ ਚੌਦਾਂ ਨੰਬਰ ਕਮਰਾ ਆਉਂਦਾ ਵਾ। ਜੇ ਕੋਈ ਬਿਲਡਿੰਗ ਆ ਬਹੁਤ ਉੱਚੀ, ਉਹਦੇ ਬਹੁਤ ਜ਼ਿਆਦਾ ਫਲੋਰ ਨੇ, ਤਾਂ ਉਹ ਬਾਰਾਂ ਨੰਬਰ ਫਲੋਰ ਹੋਊਗਾ, ਫਿਰ ਉਸ ਤੋਂ ਬਾਅਦ ਬਾਰਾਂ ਏ ਫਲੋਰ ਦੇ ਦੇਣਗੇ, ਤੇਰਾਂ ਨੰਬਰ ਫਲੋਰ ਨਹੀਂ ਦੇਣਗੇ, ਸਿੱਧਾ ਚੌਦਾਂ ਤੇ ਆ ਜਾਣਗੇ। ਕੋਈ ਕਈ ਜਿਹੜੀਆਂ ਏਅਰਲਾਈਨਸ ਨੇ ਇਹੋ ਜਿਹੀਆਂ ਵੈਸਟਰਨ ਕਿ ਉਹਨਾਂ ਦੇ ਆਪਾਂ ਸੀਟਾਂ ਦੇ ਜਿਹੜੇ ਨੰਬਰ ਦੇਖਦੇ ਹਾਂ, ਉਹ ਤੇਰਾਂ ਨੰਬਰ ਸੀਟ ਨਹੀਂ ਰੱਖਦੇ। ਮਤਲਬ ਜਿੱਥੇ ਤੇਰਾਂ ਨੰਬਰ ਆ ਗਿਆ, ਉਹਨਾਂ ਨੇ ਉੱਥੇ ਕੱਟ ਲਾ ਦੇਣਾ, ਤੇਰਾਂ ਨੰਬਰ ਯੂਜ਼ ਹੀ ਨਹੀਂ ਕਰਦੇ। ਚੰਡੀਗੜ੍ਹ ਸ਼ਹਿਰ ਤੁਸੀਂ ਤਕਰੀਬਨ ਸਾਰੇ ਘੁੰਮੇ ਹੋਵੋਗੇ। ਫਰਾਂਸ ਦਾ ਇੱਕ ਆਰਕੀਟੈਕਟ, ਉਹਨੇ ਉਹ ਸਾਰਾ ਨਕਸ਼ਾ ਤਿਆਰ ਕੀਤਾ ਸੀ ਚੰਡੀਗੜ੍ਹ ਦਾ, ਤੇ ਤੁਹਾਨੂੰ ਬਹੁਤ ਸਾਰੇ ਲੋਕਾਂ ਨੂੰ ਇਹ ਵੀ ਪਤਾ ਹੋਊਗਾ ਕਿ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਸਾਰੇ ਸੈਕਟਰ ਮਿਲ ਜਾਣਗੇ, ਤੇਰਾਂ ਨੰਬਰ ਸੈਕਟਰ ਉੱਥੇ ਨਹੀਂ ਹੈਗਾ। ਮਤਲਬ ਉਹ ਗੋਰੇ ਨੇ ਚੰਡੀਗੜ੍ਹ ਦੇ ਵਿੱਚ ਵੀ ਤੇਰਾਂ ਨੰਬਰ ਸੈਕਟਰ ਨਹੀਂ ਬਣਾਇਆ, ਕਿਉਂਕਿ ਉਹ ਅਸ਼ੁੱਭ ਮੰਨਦੇ ਆ ਇਸ ਨੰਬਰ ਨੂੰ।
ਹੁਣ ਆਉਂਦੇ ਆ ਜੀ ਇਹਦੇ ਪਿੱਛੇ ਸੱਚਾਈ ਕੀ ਆ। ਦੇਖੋ, ਇੱਕ ਸੱਚਾਈ ਜੋ ਮੈਂ ਪੜ੍ਹੀ ਕਿ ਜਿਹੜੇ ਈਸਾਈਆਂ ਦੇ ਗੁਰੂ ਹੋਏ ਨੇ ਜੀਸਸ ਕ੍ਰਾਈਸਟ, ਉਹਨਾਂ ਨੂੰ ਜਦੋਂ ਲਟਕਾਇਆ ਗਿਆ ਸੀ, ਫਾਂਸੀ ਦਿੱਤੀ ਜਦੋਂ ਉਹਨਾਂ ਨੂੰ ਗਈ ਸੀ, ਸ਼ਹੀਦ ਕੀਤਾ ਗਿਆ ਸੀ, ਤਾਂ ਉਹ ਤੇਰਾਂ ਬੰਦੇ ਸੀਗੇ ਕੁੱਲ ਜਿਨ੍ਹਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਸੀ। ਸੋ ਉਦੋਂ ਤੋਂ ਲੈ ਕੇ ਇਹ ਧਾਰਨਾ ਬਣ ਗਈ ਕਿ ਤੇਰਾਂ ਨੰਬਰ ਈਸਾਈਆਂ ਦੇ ਲਈ ਅਸ਼ੁੱਭ ਆ, ਚੰਗਾ ਨਹੀਂ ਹੈਗਾ। ਇੱਕ ਹੋਰ ਧਾਰਨਾ ਜਿਹੜੀ ਇਹਦੇ ਨਾਲ ਜੁੜੀ ਹੋਈ ਆ ਕਿ ਜਦੋਂ ਪਹਿਲੇ ਸਮਿਆਂ ਦੇ ਵਿੱਚ ਕਿਸੇ ਨੂੰ ਵੀ ਫਾਂਸੀ ਦਿੱਤੀ ਜਾਂਦੀ ਸੀ, ਖਾਸ ਤੌਰ ਤੇ ਜਿਹੜੇ ਪੱਛਮੀ ਦੇਸ਼ ਨੇ, ਤਾਂ ਉਹ ਜਿਹੜੀ ਇੱਕ ਉਚਾਈ ਤੇ ਜਾਣਾ ਹੁੰਦਾ ਸੀ ਨਾ ਫਾਂਸੀ ਬੰਦੇ ਨੂੰ ਚੜ੍ਹਾਉਣ ਦੇ ਲਈ, ਉਹ ਤੇਰਾਂ ਪੌੜੀਆਂ ਚੜ੍ਹ ਕੇ ਜਾਣਾ ਹੁੰਦਾ ਸੀ, ਚੜ੍ਹ ਕੇ ਜਾਣਾ ਹੁੰਦਾ ਸੀ ਜਾਂ ਤੇਰਾਂ ਪੌੜੀਆਂ ਥੱਲੇ ਨੂੰ ਵੀ ਹੋ ਸਕਦੀਆਂ, ਦੋਨਾਂ ਚੋਂ ਕੁਝ ਵੀ ਲਗਾ ਸਕਦੇ ਹੋ। ਮਤਲਬ ਤੇਰਾਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਸੀ ਜਾਂ ਉਤਰਨੀਆਂ ਪੈਂਦੀਆਂ ਸੀ। ਸੋ ਉਦੋਂ ਤੋਂ ਲੈ ਕੇ ਇੱਕ ਵਹਿਮ ਬਣਿਆ ਹੋਇਆ ਕਿ ਤੇਰਾਂ ਨੰਬਰ ਆ ਜਿਹੜਾ ਚੰਗਾ ਨਹੀਂ ਹੈਗਾ। ਹੁਣ ਇਹ ਦੇਖੋ, ਇਹ ਜਿਹੜੀਆਂ ਗੱਲਾਂ, ਇਹ ਵੀਡੀਓ ਇਹ ਵੀ ਸਾਬਤ ਕਰਦੀ ਆ ਕਿ ਵਹਿਮ ਭਰਮ ਤੇ ਇਹੋ ਜਿਹੇ ਜਿਹੜੇ ਨੰਬਰਾਂ ਦੇ ਪਿੱਛੇ ਆਪਾਂ ਜਿਹੜੇ ਪਏ ਹੋਏ ਆ, ਇਹ ਆਪਾਂ ਹੀ ਇਹਦਾ ਸ਼ਿਕਾਰ ਨਹੀਂ, ਸਾਰੀ ਦੁਨੀਆ ਦੇ ਵਿੱਚ ਆਹੀ ਕੁਝ ਆ। ਸਾਰੀ ਦੁਨੀਆ ਜਿਹੜੀ ਆ, ਭਾਵੇਂ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੀ ਹੈ, ਕਿਸੇ ਵੀ ਦੇਸ਼ ਦੇ ਨਾਲ ਸੰਬੰਧ ਰੱਖਦੀ ਆ, ਇਹਨਾਂ ਗੱਲਾਂ ਤੋਂ ਉਹ ਬਚ ਨਹੀਂ ਸਕੇ। ਕੋਈ ਨਾ ਕੋਈ ਵਹਿਮ ਭਰਮ, ਕੋਈ ਨਾ ਕੋਈ ਇਹੋ ਜਿਹਾ ਜਿਹੜਾ ਡਰ ਆ ਉਹਨਾਂ ਦੇ ਦਿਲੋਂ ਦਿਮਾਗ ਦੇ ਵਿੱਚ ਪਾਇਆ ਗਿਆ ਤੇ ਉਹ ਜਿਹੜੀਆਂ ਨਵੀਆਂ ਪੀੜ੍ਹੀਆਂ ਵੀ ਉਹਦੇ ਵਿੱਚੋਂ ਬਾਹਰ ਨਹੀਂ ਆ ਪਾ ਰਹੀਆਂ। ਸੋ ਇਹ ਸੀਗਾ ਜੀ ਤੇਰਾਂ ਨੰਬਰ ਦਾ ਇਤਿਹਾਸ ਕਿ ਜਿਹੜੇ ਗੋਰੇ ਨੇ, ਪੱਛਮੀ ਲੋਕ ਨੇ, ਉਹ ਤੇਰਾਂ ਨੰਬਰ ਨੂੰ ਅਸ਼ੁੱਭ ਕਿਉਂ ਮੰਨਦੇ ਆ। ਸੋ ਕਿਵੇਂ ਲੱਗੀ ਜੀ ਜਾਣਕਾਰੀ ਜਰੂਰ ਦੱਸਿਓ। ਕੋਈ ਕਮੀ ਆ, ਕੋਈ ਤਰੁੱਟੀ ਲੱਗੀ, ਕੋਈ ਅਧੂਰੀ ਜਾਣਕਾਰੀ ਲੱਗੀ, ਗਲਤ ਜਾਣਕਾਰੀ ਲੱਗੀ ਜਾਂ ਕੋਈ ਸ਼ਬਦਾਂ ਦੀ ਹੇਰਫੇਰ ਹੋਈ ਆ ਤਾਂ ਮੈਂ ਖਿਮਾ ਦਾ ਜਾਚਕ ਹਾਂ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਜਾਣਕਾਰੀ, ਨਵਾਂ ਤਰਕ ਲੈ ਕੇ ਤੁਹਾਡੇ ਸਾਹਮਣੇ ਜਲਦੀ ਹਾਜ਼ਰ ਹੋਊਂਗਾ।